ਵਰਸ਼ਾਂ ਕੋਲ ਕਮਾਈ ਆਈ ਇੱਕ ਦਿਨ ਮੈਂ ਕਥਾ ਕੀਤੀ ਉਹ ਨੈਟ ਉੱਤੇ ਵੀ ਪਾਈ ਹੈ ਉਸ ਮਹੀਨੇ ਆ ਕੇ ਨਾ ਸੰਗਤ ਵਿੱਚ ਬੈਠੀ ਰੋਣ ਲੱਗ ਪਈ ਤੇ ਬਾਬਾ ਜੀ ਬਹੁਤ ਵਿਰਧ ਸਰੀਰ ਸੀ ਉਹ ਮਹਾਂਪੁਰਸ਼ ਪੁੱਛਣ ਲੱਗ ਪਏ ਸੇਵਾਦਾਰ ਨੂੰ ਕਹਿੰਦੇ ਪਰਮਜੀਤ ਕੀ ਕਹਿੰਦੀ ਹੈ ਮਾਈ ਰੋਂਦੀ ਕਿਉਂ ਹੈ ਉਹਨੇ ਪੁੱਛਿਆ ਉੱਠ ਕੇ ਕਹਿੰਦੀ ਬੀਬਾ ਵੀ ਰੋਂਦੇ ਕਿਉਂ ਬਾਬਾ ਜੀ ਪੁੱਛਦੇ ਉਹ ਕਹਿੰਦੀ ਮਹਾਂਪੁਰਸ਼ੋ ਮੇਰਾ ਇੱਕੋ ਇੱਕ ਲੜਕਾ ਹੈ ਉਹ ਜੇਲ੍ਹ ਵਿੱਚ ਲੱਗ ਗਿਆ ਜ਼ਮਾਨਤ ਨਹੀਂ ਹੁੰਦੀ ਦੋ ਵਾਰ ਜ਼ਮਾਨਤ ਲਈ ਹੈ ਰੱਦ ਹੋ ਗਈ ਹੈ ਤਾਂ ਫਿਰ ਸੇਵਾਦਾਰ ਬਾਬਾ ਜੀ ਨੂੰ ਕਹਿੰਦੇ ਕਹਿੰਦੇ ਬਾਬਾ ਜੀ ਇਹਦਾ ਇੱਕੋ ਇੱਕ ਲੜਕਾ ਜੇਲ੍ਹ ਵਿੱਚ ਹੈ ਤੇ ਕਹਿੰਦੀ ਵੀ ਨਿਆਣੇ ਨਕੇ ਨਕੇ ਨੇ ਉਹ ਜੇਲ੍ਹ ਚ ਚਲਾ ਗਿਆ ਤੇ ਜ਼ਮਾਨਤ ਨਹੀਂ ਹੁੰਦੀ ਬਾਬਾ ਜੀ ਦੋ ਵਾਰ ਰੱਦ ਹੋ ਗਈ। ਕਹਿੰਦੇ ਭਾਈ ਉਹ ਪੁੱਛ ਕੋਈ ਮਾੜਾ ਕਰਮ ਕੀਤਾ ਕਿਉਂ ਜੇਲ੍ਹ ਚ ਚਲਾ ਗਿਆ ਕੋਈ ਕ੍ਰਾਈਮ ਕੀਤਾ? ਤੋਂ ਮੈਨੂੰ ਪੁੱਛਿਆ ਕਹਿੰਦੇ ਬਾਬਾ ਜੀ ਪੁੱਛਦੇ ਵੇ ਕਿਹੜੀ ਗੱਲ ਕਰਕੇ ਜੇਲ੍ਹ ਗਿਆ? ਉਤੋਂ ਖੋਣਾ ਸੀ। ਤੇ ਨਾਲ ਉਹ ਸੇਵਾਦਾਰ ਕਹਿੰਦਾ ਬੀਬੀ ਝੂਠ ਨਾ ਬੋਲੀ ਸੱਚ ਕਹਿੰਦੀ ਹੁਣ। ਕਿਉਂਕਿ ਜਿਹੜੀਆਂ ਦੁਨਿਆਵੀ ਅਦਾਲਤਾਂ ਨੇ ਉੱਥੇ ਝੂਠ ਚੱਲਦਾ ਹੈ। ਉੱਥੇ ਝੂਠੀਆਂ ਗਵਾਹੀਆਂ ਹੋ ਜਾਂਦੀਆਂ ਨੇ, ਝੂਠੇ ਵਕੀਲ ਹੋ ਜਾਂਦੇ ਨੇ, ਝੂਠੇ ਬਿਆਨ ਹੋ ਜਾਂਦੇ ਨੇ। ਬੀਬੀ ਇੱਥੇ ਹੁਣ ਝੂਠ ਨਾ ਬੋਲਦੇ ਜੋ ਤੇਰੇ ਲੜਕੇ ਨੇ ਕੀਤਾ ਉਹ ਦੱਸ ਦੇਈ ਤੇ ਮਾਈ ਨੇ ਦੱਸ ਦਿੱਤਾ ਕਹਿਣੀ ਬਾਬਾ ਜੀ ਉਹਦੇ ਨਾਲ ਦਾ ਕੋਈ ਉਹਦਾ ਮਿੱਤਰ ਹੈ ਉਹਨੇ ਕੋਈ ਕਤਲ ਕੀਤਾ ਹੋਇਆ ਹੈ ਉਹਨਾਂ ਕੋਲੋਂ ਕਤਲ ਹੋਇਆ ਉਹ ਜੇਲ੍ਹ ਚ ਹੈ ਮੇਰੇ ਲੜਕੇ ਨੇ ਜ਼ਮਾਨਤ ਦਿੱਤੀ ਹੈ ਤੇ ਜ਼ਮਾਨਤ ਮੇਰੇ ਮੁੰਡੇ ਨੇ ਗਲਤ ਦਿੱਤੀ ਹੈ ਮੇਰੇ ਲੜਕੇ ਕੋਲ ਜ਼ਮੀਨ ਨਹੀਂ ਹੈ ਉਹਨੇ ਕਿਸੇ ਦੇ ਕਹਿਣ ਤੇ ਜ਼ਮੀਨ ਦੀ ਛੁੱਟੀ ਫਰਦ ਆਪਣੇ ਨਾਮ ਬਣਵਾ ਲਈ ਹੈ ਉਹ ਫਰਦ ਲਾ ਕੇ ਅਦਾਲਤ ਵਿੱਚ ਦਿੱਤੀ ਬਾਅਦ ਵਿੱਚ ਤਫਤੀਸ਼ ਹੋ ਗਈ ਜ਼ਮੀਨ ਤਾਂ ਹੈ ਹੀ ਨਹੀਂ ਸੀ ਸਾਡੇ ਮੁੰਡੇ ਦੇ ਨਾਮ ਛੁੱਟੀ ਫਰਦ ਲਾ ਕੇ ਛੁੱਟੀ ਜ਼ਮਾਨਤ ਦੇਣ ਦੇ ਦੋਸ਼ ਵਿੱਚ ਜੱਜ ਨੇ ਉਹਨੂੰ ਵੀ ਸਜ਼ਾ ਕਰਤੀ ਐ ਤੇ ਨਾਲ ਥੱਲੇ ਲਾਲ ਪੈਨਾਂ ਪਤਾ ਨਹੀਂ ਕੀ ਲਿਖਦਾ ਜ਼ਮਾਨਤ ਨਹੀਂ ਹੋ ਰਹੀ ਕਿਉਂ ਬਾਹਰ ਕਿਸੇ ਨੇ 420 ਕਰੇ ਜੱਜ ਉਹਦੀ ਤਾਂ ਸਜ਼ਾ ਦਿੰਦਾ ਜੇ ਜੱਜ ਨਾਲੇ ਕੋਈ 420 ਕਰੇ ਤਾਂ ਕਿੰਨਾ ਵੱਡਾ ਕ੍ਰਾਈਮ ਹੋਣਾ ਹੈ ਜਿਹੜਾ ਬੰਦਾ ਝੂਠੀ ਫਰਜ਼ ਬਣਾ ਕੇ ਜ਼ਮਾਨਤ ਦੇ ਰਿਹਾ ਉਹ ਲਾਲ ਪੈਨਾਂ ਜੱਜ ਨੇ ਜੀ ਕੁਝ ਲਿਖਦਾ ਐ ਜ਼ਮਾਨਤ ਨਹੀਂ ਹੋ ਰਹੀ ਤਾਂ ਮਹਾਪੁਰਸ਼ ਕਹਿੰਦੇ ਅੱਛਾ ਹੱਸ ਪੈ ਬਜ਼ੁਰਗ ਸੀ ਕਹਿੰਦੇ ਸੁਣ ਲਾ ਵਈ ਸੇਵਾਦਾਰ ਨੂੰ ਕਹਿੰਦੇ ਸੁਣ ਲਓ ਵਈ ਪਰਮਜੀ ਸੁਣ ਲਓ ਕਹਿੰਦੇ ਭਾਈ ਝੂਠਿਆਂ ਦੀ ਜ਼ਮਾਨਤ ਤਾਂ ਇੱਥੇ ਵੀ ਨਹੀਂ ਚੱਲਦੀ ਉੱਥੇ ਕਿਵੇਂ ਚੱਲੇਗੀ ਝੁੱਠੇ ਬੰਦਿਆਂ ਦੀ ਜਮਾਨਤ ਹੈ ਕਹਿੰਦੇ ਭਾਈ ਝੁੱਠਿਆਂ ਦੀ ਜਮਾਨੀ ਤਾਂ ਇੱਥੇ ਵੀ ਨਹੀਂ ਚੱਲਦੀ ਉੱਥੇ ਕਿਵੇਂ ਚੱਲੇਗੀ ਭਾਵੇਂ ਜੇ ਕੋਈ ਬੰਦਾ ਝੁੱਠੀ ਜਮਾਨਤ ਦਿੰਦਾ ਉਹਦੀ ਜਮਾਨਤ ਨਾਲ ਤਾਂ ਦੁਨੀਆਂ ਦੀ ਅਦਾਲਤ ਚੋਂ ਬੰਦਾ ਨਹੀਂ ਛੁੱਟਦਾ ਰੱਬ ਦੀ ਦਰਗਾਹ ਚੋਂ ਕਿਵੇਂ ਛੁੱਟ ਸਕਦਾ ਹੈ ਇਹਦਾ ਮਤਲਬ ਉੱਥੇ ਵੀ ਕਿਸੇ ਸੱਚੇ ਦੀ ਜਮਾਨਤ ਚਾਹੀਦੀ ਹੈ ਉੱਥੇ ਵੀ ਕਿਸੇ ਭਗਤੀ ਵਾਲੇ ਦੀ ਜਮਾਨਤ ਚੱਲਦੀ ਹੈ ਆਮ ਬੰਦੇ ਦੀ ਨਹੀਂ ਤੇ ਜਦੋਂ ਸਾ ਸੰਗਤ ਮਹਾਂਪੁਰਸ਼ ਇਦਾਂ ਗੱਲ ਕਰਕੇ ਹੱਸਵੇ ਕਹਿੰਦੇ ਲਓ ਵੇ ਦੇਖ ਲਓ ਉੱਥੇ ਕਿਵੇਂ ਜਮਾਨਤ ਚੱਲੇਗੀ ਇੱਥੇ ਵੀ ਝੁੱਠਿਆਂ ਦੀ ਨਹੀਂ ਚੱਲਦੀ ਉੱਥੇ ਕਿਵੇਂ ਚੱਲ ਸਕਦੀ ਐ ਕਹਿੰਦੇ ਹਾਂ ਮਹਾਰਾਜ ਇਹ ਤਾਂ ਹੈ ਤਾ ਉਹ ਗੱਲਾਂ ਕਰਦੇ ਕਰਦੇ ਮਹਾਂਪੁਰ ਸ਼ੋਰ ਗੱਲਾਂ ਕਰਨ ਲੱਗ ਪਿਆ ਉਹ ਮਾਈ ਵਾਲੀ ਗੱਲ ਰਹਿ ਗਈ ਸੰਗਤ ਹੋਰ ਆ ਗਈ ਉਹ ਮਾਈ ਸੋਚਦੀ ਰਹੀ ਮੇਰੇ ਬਾਰੇ ਪੁੱਛ ਵੀ ਨਹੀਂ ਦੱਸਿਆ ਬੇ ਜਮਾਨਤ ਲਾ ਦੋ ਜਾਂ ਨਾ ਲਾਓ ਜਾਂ ਤੁਹਾਡਾ ਮੁੰਡਾ ਛੁੱਟ ਜਾਏਗਾ ਜਾਂ ਨਹੀਂ ਛੁੱਟੇਗਾ ਕੋਈ ਗੱਲ ਹੀ ਨਹੀਂ ਕੀਤੀ ਸੰਗਤ ਬਹੁਤ ਆ ਗਈ ਹੋਰ ਬੈਠੇ ਰਹੇ ਮਾਈ ਚਲੀ ਗਈ ਅਗਲੇ ਦਿਨ ਫੇਰ ਆ ਗਈ ਅਗਲੇ ਦਿਨ ਮਹਾਂਪੁਰਸ਼ਾਂ ਦਰਵਾਜ਼ਾ ਨਾ ਖੋਲਿਆ ਬਾਹਰ ਹੀ ਨਾ ਆਏ ਤੀਜੇ ਦਿਨ ਫੇਰ ਦੋ ਗਿੱਲਿਆਂ ਦੀਆਂ ਦਰਜਣਾ ਚੱਕੀਆਂ ਹੋਈਆਂ ਕਿੱਲੇ ਚੋਂ ਕੇ ਫੇਰ ਆ ਗਏ ਤੇ ਜਦੋਂ ਆ ਕੇ ਫਿਰ ਬੈਠੀ ਤਾਂ ਵਾਹ ਪੁਛ ਬਾਹਰ ਸੰਗਤ ਆਏ ਆਉਂਦੇ ਆ ਸੇਵਾਦਾਰ ਨੂੰ ਕਹਿੰਦੇ ਵੀ ਪੁਛ ਬਰਮ ਜੀ ਤੇ ਇਹ ਮਾਈ ਕਿਉਂ ਆਈ ਜਾਂਦੀ ਰੋਜ਼ ਇਹ ਮਾਈ ਰੋਜ਼ ਕਿਉਂ ਆਉਂਦੀ ਐ ਆ ਫਿਰ ਉਹ ਮਾਈ ਨੂੰ ਪੁੱਛਿਆ ਕਹਿੰਦੇ ਬੀਬੀ ਬਾਬਾ ਜੀ ਕਹਿੰਦੇ ਤੂੰ ਰੋਜ਼ ਕਿਉਂ ਆਉਂਦੀ ਐ ਉਹ ਕਹਿੰਦੀ ਬਾਬਾ ਜੀ ਮੈਂ ਪਰਸੋਂ ਵੀ ਆਈ ਸੀ ਕੱਲ ਤਾਂ ਫੇਰ ਦਰਸ਼ਨ ਨਹੀਂ ਹੋਏ ਪਰਸੋਂ ਤਾਂ ਕੋਈ ਗੱਲ ਹੀ ਨਹੀਂ ਹੋਈ ਮੇਰਾ ਮੁੰਡਾ ਜੇਲ੍ਹ ਵਿੱਚ ਐ ਜਮਾਨਤ ਰੱਦ ਹੋ ਗਈ ਦੋ ਵਾਰ ਫਿਰ ਬਾਅਦ ਵਿੱਚ ਬਾਬਾ ਜੀ ਬੋਲੇ ਨਹੀਂ ਕੁਝ ਕਿਹਾ ਨਹੀਂ ਤੇ ਸੇਵਾਦਾਰ ਕਹਿੰਦਾ ਬਾਬਾ ਜੀ ਉਹ ਪਰਸੋਂ ਵਾਲੀ ਮਾਈ ਐ ਜਿਹਦਾ ਮੁੰਡਾ ਜੇਲ੍ਹ ਵਿੱਚ ਐ ਜਮਾਨਤ ਨਹੀਂ ਹੁੰਦੀ ਮਹਾਪੁਰਸ਼ ਕਹਿੰਦੇ ਫਿਰ ਇਹਨੂੰ ਕਹਿਓ ਕੰਮ ਤਾਂ ਪਰਸੋਂ ਹੀ ਹੋ ਗਿਆ ਹੁਣ ਕੀ ਲੈਣ ਆਈ ਹੈ ਕੰਮ ਤਾਂ ਪਰਸੋਂ ਹੀ ਹੋ ਗਿਆ ਹੁਣ ਕੀ ਲੈਣ ਆਈ ਹੈ ਉਹ ਮਾਹੀ ਬੜੀ ਹੈਰਾਨ ਹੈ ਮਹਾਪੁਰਸ਼ ਤਾਂ ਬੋਲੇ ਹੀ ਨਹੀਂ ਨਾ ਉਹਨਾਂ ਕਹਿੰਿਆ ਵੀ ਜਮਾਨਤ ਹੋ ਜਾਣੀ ਹੈ ਨਾ ਉਹਨਾਂ ਕਹਿਆ ਜਮਾਨਤ ਦੁਆਰਾ ਲਾ ਦਿਓ ਨਾ ਉਹਨਾਂ ਕਹੇ ਕੋਈ ਗੱਲ ਨਹੀਂ ਫਿਕਰ ਨਾ ਕਰੋ ਕਿਹਾ ਹੀ ਨਹੀਂ ਕੁਝ ਉਹ ਮਾਹੀ ਕਹਿੰਦੀ ਸੇਵਾਦਾਰ ਨੂੰ ਕਹਿੰਦੀ ਪਰਸੋਂ ਤੱਕ ਕਿਹਾ ਹੀ ਨਹੀਂ ਕੁਝ ਮੇਰੇ ਲੜਕੇ ਬਾਰੇ ਪਰਸੋਂ ਤਾਂ ਬੋਲੇ ਹੀ ਨਹੀਂ ਕੁਝ ਮਹਾਪੁਰਸ਼ ਤੇ ਸਾਧ ਸੰਗਤ ਉਹ ਸੇਵਾਦਾਰ ਕੋਲ ਰਹਿਣ ਵਾਲਾ ਕਹਿੰਦਾ ਮਾਈ ਬੱਸ ਹੁਣ ਚੁੱਪ ਹੀ ਕਰ ਜਾ ਜੇ ਮਹਾਪੁਰਸ਼ਾਂ ਕਹਿ ਦਿੱਤਾ ਨਾ ਵੇ ਇਹਨੂੰ ਤਾਂ ਪਰਸੋਂ ਹੀ ਕੰਮ ਹੋ ਗਿਆ ਹੁਣ ਚੁੱਪ ਕਰ ਜਾ ਹੁਣ ਨਾ ਪੁੱਛੇ ਇਹ ਕਹਾਂ ਬੀਬੀ ਜੇ ਮਹਾਪੁਰਸ਼ਾਂ ਕਹਿਤਾ ਨਾ ਵੇ ਪਰਸੋਂ ਹੀ ਕੰਮ ਹੋ ਗਿਆ ਹੁਣ ਨਾ ਬੋਲੀ ਹੁਣ ਤੂੰ ਜਾ ਕਰ ਨੂੰ ਉਹ ਚਲੀ ਗਈ ਤੇ ਫਿਰ ਪਤਾ ਕੀ ਹੋਇਆ ਦੋ ਕ ਦਿਨ ਲੰਘੇ ਅੰਮ੍ਰਿਤਸਰ ਦਾ ਜਿਹੜਾ ਸੈਸ਼ਨ ਜੱਜ ਸੀ ਉਹ ਬਦਲ ਕੇ ਨਵਾਂ ਆਇਆ ਨਵਾਂ ਸੈਸ਼ਨ ਜੱਜ ਜਿਹੜਾ ਉਹ ਸੈਂਟਰਲ ਜੇਲ੍ਹ ਸ਼੍ਰੀ ਅੰਮ੍ਰਿਤਸਰ ਤੋਂ ਲੰਘ ਰਿਹਾ ਸੀ ਜਦੋਂ ਸੈਂਟਰਲ ਜੇਲ੍ਹ ਦੇ ਮੋੜੇ ਉੱਪਰ ਲੰਘਿਆ ਹੁਣ ਕੁਦਰਤ ਇਦਾਂ ਖੇਡ ਖੇਡਦੀ ਐ ਜੱਜ ਦੇ ਮਨ ਚ ਫੁਰਨਾ ਆਇਆ ਬੇ ਜੇਲ ਦਾ ਦੌਰਾ ਕਰਨਾ ਚਾਹੀਦਾ ਉਹਨੇ ਡਰਾਈਵਰ ਨੂੰ ਕਹੇ ਗੱਡੀ ਜੇਲ ਤੇ ਲੈ ਜਾ ਸੈਂਟਰਲ ਜੇਲ ਅਮਰਸਰ ਲੈ ਗਿਆ ਜਦੋਂ ਜੇਲ ਵਿੱਚ ਜੱਜ ਗਿਆ ਨੱਠ ਬੱਜ ਬੈ ਗਏ ਜੇਲ ਸੁਪਰਡੈਂਟ ਦਵਾ-ਦਵਾ ਆਇਆ ਦੀ ਜੱਜ ਸਾਹਿਬ ਆਏ ਨੇ ਜੱਜ ਸਾਹਿਬ ਆਇਆ ਤੇ ਅਫਸਰ ਵਿੱਚ ਬਿਠਾਇਆ ਜਲ ਪਾਣੀ ਛਕਾਉਣ ਲੱਗ ਪਏ ਤੋਂ ਪੁੱਛਣ ਲੱਗ ਪਏ ਕਿੰਨੇ ਕੈਦੀ ਨੇ ਕਿਹੜੇ ਕਿਹੜੇ ਕ੍ਰਾਈਮ ਜਿਆਦਾ ਹੁੰਦਾ ਕੀ ਕ੍ਰਾਈਮ ਦਾ ਵੇਸ ਹੈ ਉਹ ਜੇਲ ਸੁਪਰਡੈਂਟਾਂ ਤੋਂ ਪਤਾ ਲੱਗਦਾ ਕਿੰਨੇ ਕੁ ਲੋਕ ਸੁਧਰਦੇ ਨੇ ਜੱਜ ਬੜੀ ਨੋਲੇਜ ਲੈਂਦੇ ਨੇ ਕਿੰਨੇ ਕੁ ਲੋਕਾਂ ਅੱਧਾ ਪਉਣਾ ਪਿੰਕਾ ਉਹ ਜੱਜ ਜਿਹੜਾ ਹੈ ਜਿਲ੍ਹ ਸੁਪਰਡੈਂਟ ਦੇ ਆਫਿਸ ਵਿੱਚ ਜਿਲ੍ਹ ਵਿੱਚ ਬੈਠਾ ਰਿਹਾ ਉਹ ਜਿਹੜੇ ਜਲ ਪਾਣੀ ਛਕਾਉਂਦੇ ਸੀ ਨਾ ਚਾਹ ਪਾਣੀ ਕੋਲਡ ਡਰਿੰਕ ਉਹਨਾਂ ਵਿੱਚੋਂ ਹੀ ਉਹ ਨੌਜਵਾਨ ਨੇ ਕਸ਼ਕਾਰ ਹੈ ਜਿਹੜਾ ਛੁੱਥੀ ਜਮਾਨਤ ਦੇ ਕੇਸ ਵਿੱਚ ਅੰਦਰ ਹੈ ਤਿੰਨ ਚਾਰ ਵਾਰ ਜੱਜ ਦੇ ਮੋਹਰੇ ਹੁ ਲੰਘਿਆ ਬਾਰ-ਬਾਰ ਜੱਜ ਦੀ ਨਜ਼ਰ ਉਹਦੇ ਤੇ ਪਈ ਚੌਥੀ ਪੰਜਵੀਂ ਵਾਰ ਜੱਜ ਨੇ ਕੋਲ ਬੁਲਾ ਲਿਆ ਕਹਿੰਦਾ ਕਾਕਾ ਇੱਧਰ ਆ ਤੇਰਾ ਚਿਹਰਾ ਦੱਸਦਾ ਨਹੀਂ ਵੀ ਤੂੰ ਕੋਈ ਕ੍ਰਾਈਮ ਕੀਤਾ ਹੈ ਤੂੰ ਜੇਲ੍ਹ ਚ ਕਿਵੇਂ ਆਇਆ ਬਈ ਉਹ ਕਹਿੰਦਾ ਜੱਜ ਸਾਹਿਬ ਮੈਂ ਛੁੱਥੀ ਜਮਾਨਤ ਦਿੱਤੀ ਕਹਿੰਦੇ ਓਹ ਹੋ ਇਹ ਤੇ ਮ ਉਹਦੇ ਕੋਲੋਂ ਕੋਈ ਲੜਾਈ ਝਗੜੇ 'ਚ ਉਹਨਾਂ ਤੋਂ ਬੰਦਾ ਮਰ ਗਿਆ ਤੇ ਮੈਂ ਜ਼ਮਾਨਤ ਦੇਣੀ ਸੀ ਉਹ ਕਹਿੰਦੇ ਤੂੰ ਜ਼ਮਾਨਤ ਦੇ ਮੇਰੇ ਕੋਲ ਜ਼ਮੀਨ ਹੈ ਨਹੀਂ ਮੈਂ ਕਿਸੇ ਦੀ ਝੁੱਠੀ ਚਾਹਰ ਦਨਾਲਾਂ ਦੀ ਫਰਜ਼ ਬਣਾਈ ਹੈ ਝੁੱਠੀ ਫਰਜ਼ ਬਣਾ ਫਰਜ਼ ਬਣਾ ਕੇ ਮੈਂ ਜ਼ਮਾਨਤ ਦਿੱਤੀ ਬਾਅਦ ਤਫ਼ਤੀਸ਼ ਹੋ ਗਈ ਜੀ ਜ਼ਮਾਨਤ ਝੁੱਠੀ ਨਿਕਲੀ ਜੱਜ ਸਾਹਿਬ ਨੇ ਮੈਨੂੰ ਜੇਲ੍ਹ ਕਰਤੀ ਤੇ ਥੱਲੇ ਪਤਾ ਨਹੀਂ ਕੀ ਲਿਖ ਗਿਆ ਮੇਰੀ ਜ਼ਮਾਨਤੇ ਨਹੀਂ ਹੁੰਦੀ ਉਹ ਜੱਜ ਕਹਿੰਦਾ ਵੀ ਜੱਜ ਨਾਲ ਧੋਖਾ ਕਰੋਗੇ ਫਿਰ ਜ਼ਮਾਨਤ ਕਿੱਥੇ ਹੋਏਗੀ 420 ਬਾਹਰ ਕੀਤੀ ਕਿਸੇ ਨਾਲ 420 ਦਾ ਪਰਚਾ ਹੈ ਉਹਦੀ ਜ਼ਮਾਨਤ ਹੋ ਸਕਦੀ ਹੈ ਕਿਸੇ ਦਿਨ ਪਰ ਤੂੰ ਜੱਜ ਨਾਲੇ 420 ਕਰ ਰ ਉਹ ਕਹਿੰਦਾ ਜੀ ਗਲਤੀ ਹੋ ਗਈ ਤੇ ਜੱਜ ਵੇਖੋ ਉਹ ਯੋ ਜੱਜ ਜੇਲ੍ਹ ਵਿੱਚ ਬਹਿ ਕੇ ਕਹਿੰਦਾ ਕਹਿੰਦਾ ਬੇਟਾ ਗੱਲ ਸੁਣ ਅੱਗੇ ਤੋਂ ਕਿਸੇ ਦੀ ਝੁੱਠੀ ਜਮਾਨਤ ਤੇ ਨਾ ਦੇਂਦਾ ਕਹਿੰਦਾ ਜੀ ਬਿਲਕੁਲ ਨਹੀਂ ਦਵਾਂਗਾ ਕਹਿੰਦਾ ਗਲਤੀ ਮਹਿਸੂਸ ਕਰਦਾ ਹੈ ਕਹਿੰਦਾ ਹਾਂ ਜੀ ਮੈਂ ਗਲਤੀ ਮੰਨਦਾ ਉੱਥੇ ਬੈਠੇ ਜੱਜ ਨੇ ਰੀਡਰ ਨੂੰ ਕਹਿਣ ਦੀ ਫਾਈਲ ਮੰਗਾਓ ਅਦਾਲਤ ਤੋਂ ਫਾਈਲ ਜੇਲ੍ਹ ਵਿੱਚ ਲੈਂਦੀ ਜੇਲ੍ਹ ਸੁਪਰਡੈਂਟ ਦੇ ਦਫ਼ਤਰ ਵਿੱਚ ਬਹਿ ਕੇ ਜੱਜ ਨੇ ਪੂਰਾ ਕੇਸ ਸਟੱਡੀ ਕੀਤਾ ਅੱਧੇ ਘੰਟੇ ਬਾਅਦ ਉਸੇ ਜੱਜ ਨੇ ਜੇਲ੍ਹ ਵਿੱਚ ਓਨੂੰ ਬਰੀ ਕਰਕੇ ਕਿਹਾ ਸੁਪਰਡੈਂਟ ਨੂੰ ਵਿੱਚ 4 ਵਜੇ ਬੰਦਾ ਭੇਜ ਦੇ ਬਰੀ ਕਰਤਾ ਜਦੋਂ ਸਾਧੂਆਂ ਦੀ ਜਮਣੀ ਪੈ ਜਾਵੇ ਵਕੀਲਾਂ ਦੀ ਲੋੜ ਨਹੀਂ ਰਹਿੰਦੀ ਬਿਨਾ ਵਕੀਲ ਤੋਂ ਉਹਨੂੰ ਸਾਧ ਸੰਗਤ ਜੇਲ੍ਹ ਵਿੱਚੋਂ ਬਰੀ ਕੀਤਾ ਐ ਇੱਥੋਂ ਤੱਕ ਰੱਬ ਦੇ ਪਿਆਰਿਆਂ ਦੀ ਜਲਦੀ ਜਿਸ ਦਾ ਕੀਆ ਦਰਗਾ ਚੱਲੇ ਕੋ ਤਿਸ ਨੂੰ ਨਦਰ ਲੈ ਆਵੇ ਤਲੇ ਉਹਦੀਆਂ ਕਾ ਥੱਲੇ ਪਹੁੰਚ ਆ ਸਕਦੇ ਸਾਧ ਸੰਗਤ ਜਿਹਦਾ ਰੱਬ ਦੀ ਦਰਗਾਹ ਵਿੱਚ ਚੱਲਦਾ